ਪਿਆਰੇ ਮਿੱਤਰੋ, ਅੱਜ ਅਸੀਂ ਤੁਹਾਡੇ ਲਈ ਦੋ ਬੱਕਰੀਆਂ ਲੈ ਕੇ ਆਏ ਹਾਂ। ਦੋ ਬੱਕਰੀਆਂ ਪਿੰਡ ਫੁਲੇਵਾਲਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਵਿਕਾਊ ਨੇ। ਬੱਕਰੀਆਂ ਦੇ ਉੱਤੇ ਤੁਸੀਂ ਝਾਤੀ ਮਾਰੋ ਮੋਟੀ ਮੋਟੀ ਕੇਰਾਂ। ਇੱਕ ਸਾਹਮਣੇ ਖੜੀ ਹੈ ਜਿਹੜੀ ਡੱਬੀ ਕਾਲੀ ਚਿੱਟੀ, ਇਹ ਬੱਕਰੀ ਹੈਗੀ ਆ ਦੂਜੇ ਸੂਏ, ਦੋ ਬੱਚੇ ਦਿੱਤੇ ਆ, ਥੋੜੇ ਦਿਨ ਹੀ ਹੋਇਆ ਸੂਈ ਨੂੰ, 10 ਕੁ ਦਿਨ ਹੋਇਆ ਸੂਈ ਨੂੰ, ਦੋ ਬੱਕਰੇ ਦਿੱਤੇ ਆ, ਬੱਕਰੇ ਨਾਲ ਮਿਲਣਗੇ। ਬਾਈ ਨੇ ਇਹਦਾ ਰੇਟ ਜਿਹੜਾ ਰੱਖਿਆ ਗਾ 26,000 ਰੱਖਿਆ ਗਾ। ਬਾਕੀ ਜਿਹੜਾ ਤੁਸੀਂ ਮੌਕੇ ਤੇ ਬੱਕਰੀ ਦੇਖ ਕੇ ਰੇਟ ਲਾਉਣਾ ਉਹ ਲਾ ਸਕਦੇ ਹੋ ਤੇ ਜਿਵੇਂ ਤੁਹਾਨੂੰ ਲੋਟ ਲੱਗੇ ਉਵੇਂ ਬੱਕਰੀ ਤੁਸੀਂ ਖਰੀਦ ਸਕਦੇ ਹੋ। ਬਾਈ ਨਾਲ ਪਿੰਡ ਫੁਲੇਵਾਲਾ, ਜ਼ਿਲ੍ਹਾ ਬਠਿੰਡਾ, ਰਾਮਪੁਰੇ ਦੇ ਕੋਲੇ ਪੈ ਜਾਂਦਾ ਪਿੰਡ, ਢਬਾਲੀ ਦੇ ਜਮ੍ਹਾਂ ਬਿਲਕੁਲ ਨਾਲ। ਤੇ ਜਿਹੜੀ ਇੱਕ ਤਾਂ ਇਹ ਬੱਕਰੀ ਸੇਲ ਆ, ਦੂਜੀ ਜਿਹੜੀ ਹੈਗੀ ਹੈ ਕਾਲੇ ਰੰਗ ਦੀ ਬੱਕਰੀ ਆ, ਉਹ ਹੈਗੀ ਆ, ਉਹ ਵੀ ਦੂਜੇ ਸੂਏ ਆ, ਉਹਨੇ ਇੱਕ ਬੱਕਰਾ ਦਿੱਤਾ। ਇਹ ਬੱਕਰੀ ਜਿਹੜੀ ਸਿੰਗਾਂ ਦੀ ਘੋਨੀ ਬੱਕਰੀ ਜਿਹੜੀ ਹੈ ਨਾ, ਇਹ ਸਾਹਮਣੇ ਦੇਖ ਰਹੇ ਹੋ ਤੁਸੀਂ, ਇਹਨੇ ਇੱਕ ਬੱਚਾ ਦਿੱਤਾ ਬੱਕਰਾ ਤੇ ਆ ਵੀ ਇਹਦੀ ਪਾਠੀ ਹੈਗੀ, ਇਹ ਨਹੀਂ ਸੇਲ, ਨਾਲ ਉਹ ਮਿਲੂਗਾ ਬੱਕਰਾ ਜੇ ਕਿਸੇ ਨੇ ਲੈਣੀ ਹੈ। ਇਹਦਾ ਰੇਟ ਵੀ 26,000 ਰੱਖਿਆ। ਬਾਕੀ ਤੁਸੀਂ ਮੌਕੇ ਦੇ ਉੱਤੇ ਆ ਕੇ ਬੱਕਰੀਆਂ ਦੇਖੋ ਤੇ ਬਾਈ ਨਾਲ ਆਪਦਾ ਰੇਟ ਕਰੋ। ਬੱਕਰੀਆਂ ਜਿਹੜੀਆਂ ਜ਼ਰੂਰ ਪਸੰਦ ਆਉਣਗੀਆਂ। ਤੇ ਬਾਈ ਦਾ ਜਿਹੜਾ ਨਾਂ ਹੈਗਾ ਭੋਲਾ ਫੂਲੇ ਵਾਲਾ, ਮਸ਼ਹੂਰ ਆ ਬੱਕਰੀਆਂ ਰੱਖਣ ਦੇ ਵਿੱਚ, ਪੂਰਾ ਸ਼ੌਂਕੀ ਬੰਦਾ ਬੱਕਰੀਆਂ ਰੱਖਣ ਦਾ। ਗੁਲਾਬੀ ਕੰਨਾਂ ਵਾਲੇ ਦੋਨੇ ਬੱਕਰੇ ਆ। ਇਹ ਜਿਹੜੀ ਬੱਕਰੀ ਆ ਇਹਦਾ ਤੁਸੀਂ ਦੇਖ ਸਕਦੇ ਹੋ ਲੇਵਾ, ਦੁੱਧ ਚੰਘਾ ਕੇ ਹਟਿਆ ਸੀਗਾ ਬਾਈ। ਤੇ ਬਾਕੀ ਤੁਸੀਂ ਮੌਕੇ ਤੇ ਆਓ, ਬੱਕਰੀਆਂ ਦੇਖੋ ਤੇ ਬਾਈ ਦੇ ਨਾਲ ਰੇਟ ਜਿਹੜਾ ਕਰ ਸਕਦੇ ਹੋ। ਇੱਕ ਬੱਕਰੀ ਆ ਬੈਠੀ ਹੈ ਕਾਲੀ ਤੇ ਦੂਜੀ ਇਹ। ਧੰਨਵਾਦ ਜੀ।